ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਹੁੰਚੇ ਸੁਲਤਾਨਪੁਰ, ਜਿੱਥੇ 1509 ਤੇ ਟ੍ਰਾਇਲ ਲਾਇਆ ਸੀ। ਅੱਜ ਤੁਹਾਨੂੰ ਦਿਖਾਉਣੇ ਆ ਉਹ ਝੋਨਾ। ਸੋ ਸਾਡੇ ਨਾਲ ਨੇ ਮੈਨਕਾਈਂਡ ਕੰਪਨੀ ਤੋਂ ਮਨੀਸ਼ ਤੇ ਨਾਲ ਹੀ ਸਾਡੇ ਪਹੁੰਚੇ ਹੋਏ ਨੇ ਇਹਨਾਂ ਦੇ ਸੀਨੀਅਰ ਆਫੀਸਰ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੇ ਆ। ਤੇ ਆਹ ਤੁਸੀਂ ਝੋਨਾ ਜਿਹੜਾ ਦੇਖ ਰਹੇ ਹੋ, ਇਹ ਉਹੀ ਝੋਨਾ ਜਿਹਦੇ ਵਿੱਚ ਆਪਾਂ ਟ੍ਰਾਇਲ ਲਾਇਆ ਸੀ। ਆਹ ਨਾਲ ਅੱਜ ਫਾਰਮਰ ਵੀ ਪਹੁੰਚੇ ਨੇ। ਆ ਇਹਨਾਂ ਦੇ ਮਨੀਸ਼ ਜੀ ਦੇ ਸੀਨੀਅਰ ਖੜ੍ਹੇ ਨੇ ਬ੍ਰਿਜਸ ਜੀ ਔਰ ਬਾਕੀ ਦੇ ਫਾਰਮਰ ਨੇਗੇ। ਇਹ ਝੋਨਾ ਹੁਣ ਤੁਹਾਨੂੰ ਅਸੀਂ ਪੱਟ ਕੇ ਵੀ ਦਿਖਾਵਾਂਗੇ। ਸੋ ਦੋਸਤੋ, ਆਹ ਦੇਖ ਸਕਦੇ ਹੋ ਝੋਨਾ, ਇਹ ਉਹੀ ਝੋਨਾ 1509 ਜਿਹਦੇ ਤੇ ਆਪਾਂ ਨੇ ਟ੍ਰਾਇਲ ਲਾਇਆ ਸੀਗਾ। ਤੁਹਾਨੂੰ ਉਹਦੇ ਤਿੰਨ ਪਾਰਟ ਬਣਾ ਕੇ ਆਪਾਂ ਨੇ ਤੁਹਾਡੇ ਸਾਹਮਣੇ ਰੱਖੇ ਸੀਗੇ। ਸੋ ਅੱਜ ਅਸੀਂ ਉਸੇ ਖੇਤ ਦੇ ਵਿੱਚ ਪਹੁੰਚੇ ਹੋਏ ਹਾਂ। ਅੱਜ ਬੱਬੂ ਖੁਦ ਸਾਡੇ ਕੋਲੇ ਹੈ ਨਹੀਂਗਾ, ਕਿਉਂਕਿ ਉਹ ਕਿਸੇ ਪਾਸੇ ਗਿਆ ਹੋਇਆ ਗਾ ਮਜਬੂਰੀ ਦੇ ਕਾਰਨ। ਸੋ ਅਸੀਂ ਖੁਦ ਹੀ ਪਹੁੰਚੇ ਹਾਂ ਤੇ ਨਾਲ ਸਾਡੇ ਫਾਰਮਰ ਨੇ ਸੁਲਤਾਨਪੁਰ ਅਤੇ ਅਲਾਣਾ ਤੋਂ। ਇਸ ਤੋਂ ਬਾਅਦ ਤੁਹਾਨੂੰ ਅਸੀਂ ਬੂਝਾ ਜਿਹੜਾ ਹੈਗਾ ਪੱਟ ਕੇ ਵੀ ਦਿਖਾਵਾਂਗੇ। ਆਹ ਝੋਨਾ ਉਹੀ ਹੈਗਾ ਜਿਹਦਾ ਆਪਾਂ ਟ੍ਰਾਇਲ ਲਾਇਆ ਸੀ। ਆਹ 4 ਵਿੱਘੇ ਵਾਲਾ ਪਲਾਟ ਆ ਪਹਿਲਾਂ। ਤੇ ਆਹ ਦੇਖੋ, ਆਹ ਬੂਝਾ ਪੱਟਿਆ, ਤੁਸੀਂ ਦੇਖ ਸਕਦੇ ਹੋ ਇਹਦੀਆਂ ਜੜ੍ਹਾਂ ਦੀ ਗਰੋਥ। ਸੋ ਇਹਨਾਂ ਦਾ ਮੇਨ ਪਰਪਸ ਆ ਜੜ੍ਹਾਂ ਨੂੰ ਥੱਲੇ ਵੱਲ ਵਧਾਉਣਾ ਤੇ ਉਹਦੇ ਤੇ ਜਿਹੜਾ ਹੈਗਾ ਗਾ ਗਰੋਥ ਦੇਣਾ। ਸੋ ਆਪ ਜੀ ਦੇਖ ਰਹੇ ਹੋ ਇਸ ਸਮੇਂ, ਤੁਹਾਨੂੰ ਜੜ੍ਹਾਂ ਵੀ ਦਿਖਾਉਣੇ ਹੈਗੇ। ਇਹ ਸੀਨੀਅਰ ਨੇ ਬ੍ਰਿਜਸ ਜੀ, ਮੈਨਕਾਈਂਡ ਕੰਪਨੀ ਦੇ RM ਨੇ। ਸੋ ਆਹ ਦੇਖ ਰਹੇ ਹੋ ਤੁਸੀਂ ਬੂਟੇ ਦੀ ਗਰੋਥ, ਜੜ੍ਹਾਂ ਦੇਖੋ ਐ ਦੁੱਧ ਵਰਗੀਆਂ ਚਿੱਟੀਆਂ ਪਈਆਂ ਨੇ ਦੋਸਤੋ, ਦੇਖ ਸਕਦੇ ਹੋ ਤੁਸੀਂ। ਤੇ ਇੱਕ ਆ ਬੂਟਾ ਹੋਰ ਪੱਟਿਆ ਇਹ ਜਿਹਦੇ ਵਿੱਚ ਮਾਈਕੋ ਪਲੱਸ ਕੇਅਰ ਪਾਇਆ ਸੀਗਾ, ਇਹ ਉਹ ਹੈਗਾ। ਸੋ ਕਿਵੇਂ ਲੱਗੀ ਦੋਸਤੋ, ਸਾਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਤੇ ਆਹ ਦੇਖੋ ਇਹਦੀ ਬੂਝੇ ਦੀ ਕਿੰਨੀ ਗਰੋਥ ਆ ਤੇ ਉਹਦੀ ਕਿੰਨੀ ਜੜ੍ਹਾਂ ਦੇਖੋ ਦੋਨਾਂ ਦੀਆਂ ਚਿੱਟੀਆਂ ਪਈਆਂ ਨੇਗੀਆਂ। ਸੋ ਇਹ ਕੰਮ ਦੇਖ ਸਕਦੇ ਹੋ ਤੁਸੀਂ, ਉੱਪਰੋਂ ਵੀ ਜੜ੍ਹ ਦੇ ਥੱਲੇ ਤੋਂ ਉੱਪਰ ਤੱਕ 3 ਇੰਚ ਹਿੱਸਾ ਤਕਰੀਬਨ ਚਿੱਟਾ ਚਿੱਟਾ ਪਿਆ ਗਾ। ਸੋ ਆਹ ਦੇਖੋ, ਬੂਟਾ ਮੈਂ ਪੱਟਣ ਦੀ ਕੋਸ਼ਿਸ਼ ਕਰੀ ਪਰ ਪੱਟਿਆ ਬਹੁਤ ਔਖਾ। ਆਹ ਦੇਖ ਸਕਦੇ ਹੋ ਤੁਸੀਂ, ਕੰਪਨੀ ਵੱਲੋਂ ਪੁਰਜੋਰ ਮਿਹਨਤ ਕੀਤੀ ਜਾ ਰਹੀ ਆ। ਸ਼ੇਅਰ ਜ਼ਰੂਰ ਕਰੋ ਵੀਡੀਓ ਨੂੰ। ਸੋ ਤੁਸੀਂ ਦੇਖ ਰਹੇ ਹੋ ਇਸ ਵਕਤ ਤਿੰਨ ਬੂਟੇ ਤੁਹਾਨੂੰ ਪੱਟ ਕੇ ਦਿਖਾਏ ਨੇ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਕਿਵੇਂ ਲੱਗਿਆ ਦਵਾਈ ਦਾ ਰਿਜ਼ਲਟ, ਸਾਨੂੰ ਕਮੈਂਟਾਂ ਦੇ ਵਿੱਚ ਇਹ ਦੱਸਿਓ। ਸੋ ਦੋਸਤੋ, ਇੱਥੇ ਟ੍ਰਾਇਲ ਲਾਇਆ ਸੀ, ਬੱਬੂ ਅੱਜ ਹਾਜ਼ਰ ਨਹੀਂ ਸੀ, ਉਹਦੀ ਗੈਰ ਮੌਜੂਦਗੀ ਦੇ ਵਿੱਚ ਸਾਨੂੰ ਜਿਹੜਾ ਹੈਗਾ ਇੱਥੇ ਆਉਣਾ ਪਿਆ, ਕਿਉਂਕਿ ਅੱਜ ਮੈਨਕਾਈਂਡ ਕੰਪਨੀ ਟੀਮ ਆਈ ਵੀ ਸੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਇੱਦਾਂ ਦੀਆਂ ਹੋਰ ਵੀਡੀਓਜ਼ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਪਡੇਟ ਕਰਦੇ ਰਵਾਂਗੇ। ਇਹਦੇ ਬਾਰੇ ਕੀ ਵਿਚਾਰ ਨੇ ਸਾਨੂੰ ਦੱਸਿਓ। ਧੰਨਵਾਦ।
ਸਹੀ।